ਜੀ ਆਪਣੇ ਕੈਰੋਂ ਉਸਤਾਦ ਜੀ ਹੋਣੀ ਆ, ਨਾਲ ਆਸ਼ੂ ਉਸਤਾਦ ਜੀ ਹੋਣੀ ਖਲੋਤੇ ਹੋਏ ਆ, ਨਾਲ ਆਪਣੇ ਖਲੀਫਾ ਸਾਹਿਬ ਸੋਨੂ ਵੀਰ ਜੀ ਹੋਣੀ ਖਲੋਤੇ ਹੋਏ ਆ, ਠੀਕ ਹੈ ਜੀ। ਇਹਨਾਂ ਦੇ ਜੋੜ ਹੋਏ ਹੋਏ ਆਪਸ ਦੇ ਵਿੱਚ। ਕਿੰਨੇ ਐਤਵਾਰ ਹੋਏ ਵੀਰ ਜੀ ਜੋੜ? ਚਾਰ ਐਤਵਾਰ? ਚਾਰ ਐਤਵਾਰ ਇਹ ਜੇਠ ਦੇ।
ਵਧਾਉਣੇ ਵੀ ਹੁਣ ਤਾਂ ਵਧਾ ਲੈਣ, ਕੋਈ ਗੱਲ ਨਹੀਂ।
ਠੀਕ ਹੈ ਜੀ, ਤੇ ਛੱਤ ਕਿਹੜੀ ਤੋਂ ਹੋਏ ਆ? ਤੁਹਾਡੀ ਛੱਤ ਤੋਂ ਤੇ ਇਹ ਹਾਂਜੀ। ਤੁਹਾਡੀ ਇਹ ਨਾ ਚਾਰ ਛੱਤਾਂ ਤੋਂ ਜੋੜ ਹੋਏ ਆ ਤੇ ਆਹ ਦੱਸ ਦਿੰਦੇ ਆ ਆਪਣੇ ਉਸਤਾਦ ਜੀ ਹੋਣੀ।
ਉਸਤਾਦ ਜੀ ਨੂੰ ਪਤਾ ਉਹਨਾਂ ਨੇ।
ਦਾ ਨਾਂ ਲੈ ਦਿਓ, ਕਿਹੜੀਆਂ ਤਿੰਨ ਛੱਤਾਂ ਵਾ?
ਆਪਣਾ ਦਿਲ ਉਸਤਾਦ।
ਦਿਲ ਉਸਤਾਦ।
ਬਲਵਿੰਦਰ ਸਿੰਘ ਮੁਲਾਇਮ।
ਉਸਤਾਦ ਜੀ ਹੋਣੀ।
ਤੇ ਸੋਨੂ।
ਸੋਨੂ ਵੀਰ ਖਲੀਫਾ, ਠੀਕ ਹੈ ਜੀ, ਦਾਣਾ ਮੰਡੀ ਤੋਂ ਇਹਨਾਂ ਦੇ ਜੋੜ ਹੋਏ ਆ ਜੀ, ਠੀਕ ਆ। ਤੇ 2000 ਘੰਟੇ ਵਾਲੀ ਤੇ 2000 ਲਾਸਟ ਝਣਕੇ ਉਸਤਾਦ ਜੀ ਦੀ ਛੱਤ ਤੋਂ ਤੇ ਲਾਡੋ ਭਲਵਾਨ। ਲੋ ਜੀ, ਪਾਰਟੀ ਮੱਦੀ ਉਸਤਾਦ ਜੀ ਚਾਹ ਵਾਲੇ, ਸ਼ੀਤਲਾ ਮੰਦਰ ਵਾਲੇ, ਇਹਨਾਂ ਦਾ ਜੋੜ ਹੋਇਆ ਵਾ 1500 ਰੁਪਿਆ ਘੰਟੇ ਵਾਲੀ ਤੇ 1500 ਰੁਪਿਆ ਲਾਸਟ, ਠੀਕ ਹੈ ਜੀ। ਜੋੜ ਆ ਆਪਣਾ ਸੁਮਿਤ ਵੀਰ ਜੀ ਇਹਨਾਂ ਦਾ ਹੋਇਆ ਵਾ ਤੇ ਆਪਣੇ ਸੰਨੀ ਵੀਰ ਜੀ ਕੈਂਟ, ਇਹਨਾਂ ਦੀ ਛੱਤ ਤੋਂ, ਠੀਕ ਹੈ ਜੀ। ਤੇ ਨਾਲ ਆਪਣੇ ਉਸਤਾਦ ਜੀ ਹੋਣੀ ਤੇ ਖਲੋਤੇ ਹੀ ਹੋਏ ਆ ਨਾਲ ਐਮਪੀ ਉਸਤਾਦ।
ਠੀਕ ਹੈ, ਕਬੂਤਰ ਜਿਹੜੇ ਮਰਜ਼ੀ ਉਡਾਓ ਘਰੇ।
ਜੀ।
ਸਤਿ ਸ਼੍ਰੀ ਅਕਾਲ ਸਾਰੇ ਉਸਤਾਦਾਂ ਨੂੰ। ਉਸਤਾਦ ਜੀ, ਜੋੜ ਹੋਏ ਅੱਜ ਜੇਠ ਦੇ ਪਹਿਲੇ ਐਤਵਾਰ ਤੇ ਦੂਜੇ ਐਤਵਾਰ ਦੇ। ਇਹ ਆਪਣਾ ਨੋਨੀ ਵੀਰ ਪ੍ਰਭ ਉਸਤਾਦ ਦਾ ਸ਼ਾਗਿਰਦ ਤੇ ਇੱਧਰ ਆਪਣਾ ਕੱਲੂ ਉਸਤਾਦ ਮਾਲਾਂ ਵਾਲੇ ਨੂਰ ਵੀਰ ਉਹਨਾਂ ਦਾ ਸ਼ਾਗਿਰਦ। ਜੇਠ ਦੇ
ਮਾਰੇ ਉੱਥੇ ਚੱਲ ਗਿਆ ਨਾ ਤਾਂ ਕਰਕੇ।
ਉਸਤਾਦ ਜੀ, ਆਪਣਾ ਇੱਕ ਮੰਨੇ ਸਾਈਂ ਦਾ ਜੋੜ ਹੋਰ ਹੋਇਆ ਪਹਿਲੇ ਐਤਵਾਰ ਤੇ ਦੂਜੇ ਐਤਵਾਰ, ਆਪਣਾ 1500 ਘੰਟੇ ਵਾਲੀ ਤੇ 1600 ਲਾਸਟ ਵਾਲੀ।
ਚਲੋ।
ਸਤਿ ਸ਼੍ਰੀ ਅਕਾਲ ਸਾਰੇ ਉਸਤਾਦਾਂ ਨੂੰ। ਉਸਤਾਦ ਜੀ, ਆਪਣਾ ਮੰਨੇ ਸਾਈਂ ਨਾਲ ਜੋੜ ਹੋਇਆ ਜੋ ਕਿ
ਬੋਲੋ।
ਹਾਂਜੀ ਉਸਤਾਦ ਜੀ, ਹੁਣ ਜੋੜ ਹੈ ਜੇ ਗੋਕਲ ਭਾ ਦਾ ਤੇ ਜੋੜਾ ਫਾਟਕ ਤੋਂ ਸ਼ਿਬੂ ਦਾ, ਤੀਸਰੇ ਦਾ ਤੇ ਚੌਥੇ ਦਾ, 2100 ਰੁਪਿਆ ਘੰਟੇ ਵਾਲੀ ਤੇ 2100 ਰੁਪਿਆ ਲਾਸਟ।
ਜੀ ਪਾਰਟੀ ਮੱਦੀ ਉਸਤਾਦ ਜੀ ਚਾਹ ਵਾਲੇ, ਸ਼ੀਤਲਾ ਮੰਦਰ ਵਾਲੇ, ਇਹਨਾਂ ਦਾ ਜੋੜ ਹੋਇਆ ਵਾ 1500 ਰੁਪਿਆ ਘੰਟੇ ਵਾਲੀ ਤੇ 1500 ਰੁਪਿਆ ਲਾਸਟ, ਠੀਕ ਹੈ ਜੀ, ਜੋੜ। ਲੋ ਜੀ, ਆ ਇਹ ਰਾਜੂ ਉਸਤਾਦ ਜੀ ਦੀ ਛੱਤ ਤੋਂ ਜੋੜ ਹੋਇਆ ਵਾ। ਇਹ ਸ਼ਿਬੂ ਵੀਰ ਜੀ ਤੁਹਾਡਾ ਨਾਂ? ਸ਼ਿਬੂ ਜੋੜ ਝਣਕੇ ਉਸਤਾਦ ਜੀ ਦੀ ਛੱਤ ਤੋਂ ਤੇ ਲਾਡੋ ਭਲਵਾਨ ਜੀ ਹੋਣਾਂ ਦੀ ਉਸਤਾਦ ਜੀ ਹੋਣਾਂ ਦੀ ਛੱਤ ਤੋਂ, ਠੀਕ ਹੈ ਜੀ।
ਸੁਲਤਾਨ ਨੇ ਜੋੜ ਕੀਤਾ ਆਪਣੇ ਗੁਰਭਾਈ ਦੇ ਕੋਠੋਂ, ਧਾਰੀ ਦੇ ਕੋਠੋਂ।
ਅੱਛਾ ਜੀ।
ਤੇ ਉਹ ਜੋੜ ਧਾਰੀ ਦੇ ਕੋਠੋਂ ਜੋੜ ਲੱਗਾ ਰਵੀ ਵੀਰ ਦੇ।
ਰਵੀ ਵੀਰ ਦੇ ਨਾਲ, ਠੀਕ ਹੈ।
ਪਹਿਲਾ ਐਤਵਾਰ ਤੇ ਜੇਠ ਦਾ ਦੂਜਾ ਐਤਵਾਰ।
ਜੇਠ ਦਾ ਪਹਿ
1100 ਰੁਪਿਆ ਘੰਟੇ ਵਾਲੀ ਤੇ 1100 ਰੁਪਿਆ ਲਾਸਟ।
ਠੀਕ ਹੈ ਜੀ। ਆਇਆ ਵਾ।
ਆ 13 ਤਰੀਕ ਵਿਸਾਖ ਦਾ ਹੋਇਆ, 1000 ਰੁਪਿਆ ਕਰਾਓ ਇੱਕ ਘੰਟੇ ਵਾਲੀ।
ਕੋਈ ਨਹੀਂ, ਕੋਈ ਨਹੀਂ ਯਾਰ। ਹਾਂਜੀ ਜੀ, ਲੋ ਜੀ, ਸਾਰੇ ਵੀਰ ਭਰਾ, ਜਾਲ ਅੰਮ੍ਰਿਤਸਰ ਦੀ ਸਾਰੀ ਕਰੀਮ ਇਕੱਠੀ ਹੋਈ ਹੋਈ ਸੀ, ਠੀਕ ਹੈ ਜੀ। ਤੇ ਇੱਧਰ ਅੱਜ ਜੋੜ ਜਾੜ ਜਿਹੜੇ ਆ ਹੋਣ ਲੱਗੇ ਆ ਸਭ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ। ਆਇਓ ਜੀ ਜੈਨ ਸਾਹਿਬ। ਲੋ ਜੀ, ਆ ਇਹ ਰਾਜੂ ਉਸਤਾਦ ਜੀ ਦੀ ਛੱਤ ਤੋਂ ਜੋੜ ਹੋਇਆ ਵਾ। ਇਹ ਸ਼ਿਬੂ ਵੀਰ ਜੀ ਤੁਹਾਡਾ ਨਾਂ? ਸ਼ਿਬੂ ਜੋੜਾ ਫਾਟਕ ਤੋਂ ਵੀਰ ਜੀ ਹੋਣਾਂ ਦਾ ਜੋੜ ਹੋਇਆ ਵਾ ਆਪਣੇ ਰਾਜੂ ਉਸਤਾਦ ਜੀ ਹੋਣਾਂ ਦੇ ਨਾਲ, ਠੀਕ ਹੈ ਜੀ। 1000 ਰੁਪਿਆ ਘੰਟੇ ਵਾਲੀ 1000 ਰੁਪਿਆ ਘੰਟੇ ਵਾਲੀ, 1000 ਰੁਪਿਆ ਲਾਸਟ ਜੀ। 2000 ਘੰਟੇ ਵਾਲੀ ਤੇ 2000 ਲਾਸਟ ਜਨਕੇ ਉਸਤਾਦ ਜੀ ਦੀ ਛੱਤ ਤੋਂ ਤੇ ਲਾਡੋ ਭਵਾਨ ਜੀ ਹੋਣਾ ਦੀ ਉਸਤਾਦ ਜੀ ਨਾਲ ਦੀ ਛੱਤ ਤੋਂ। ਠੀਕ ਹੈ ਜੀ, ਪਹਿਲੇ ਦਾ ਤੇ ਦੂਸਰੇ ਐਤਵਾਰ ਦਾ। ਠੀਕ ਹੋ ਗਿਆ ਜੀ। 2000 ਘੰਟੇ ਵਾਲੀ, 2000 ਲਾਸਟ। ਠੀਕ ਹੋ ਗਿਆ ਜੀ। ਰੋਹਿਤ ਉਸਤਾਦ ਜੀ, ਦੱਸਿਓ ਜਿਹੜਾ ਜੋੜ ਹੋਇਆ ਵਾ ਇੱਕ।
ਜੋੜ ਹੋਇਆ ਵਾ, ਵਿੱਕੀ ਸੁਲਤਾਨ ਨੇ ਜੋੜ ਕੀਤਾ ਆਪਣੇ ਗੁਰਭਾਈ ਦੇ ਕੋਠੋਂ, ਧਾਰੀ ਦੇ ਕੋਠੋਂ।
ਅੱਛਾ ਜੀ।
ਤੇ ਉਹ ਜੋੜ ਧਾਰੀ ਦੇ ਕੋਠੋਂ ਜੋੜ ਲੱਗਾ ਰਵੀ ਵੀਰ ਦੇ ਨਾਲ।
ਰਵੀ ਵੀਰ ਦੇ ਨਾਲ, ਠੀਕ ਹੈ।
ਜੇਠ ਦਾ ਪਹਿਲਾ ਐਤਵਾਰ ਤੇ ਜੇਠ ਦਾ ਦੂਜਾ ਐਤਵਾਰ।
ਜੇਠ ਦਾ ਪਹਿਲਾ ਤੇ ਜੇਠ ਦਾ ਦੂਸਰਾ ਐਤਵਾਰ।
ਦੂਸਰਾ ਐਤਵਾਰ ਪਿਓਰ ਦੇਸੀ ਕਬੂਤਰ ਲੱਗੇ ਆ।
ਠੀਕ ਹੋ ਗਿਆ ਜੀ, ਠੀਕ ਹੋ ਗਿਆ। ਪਿਓਰ ਦੇਸੀ ਕਬੂਤਰ। ਠੀਕ ਹੋ ਗਿਆ ਜੀ। ਰੋਹਿਤ ਉਸਤਾਦ ਜੀ, ਦੱਸਿਓ ਜਿਹੜਾ ਜੋੜ ਹੁਣ ਹੋਇਆ ਵੀਰ ਜੀ ਨਾਲ ਦੇ ਨਾਲ।
ਸ਼ਿਬੂ ਜੋੜਾ ਫਾਟਕ ਤੋਂ ਜੋੜ ਆਇਆ ਨੂਰ ਸਾਹਿਬ ਦੇ ਕੋਠੇ ਤੋਂ।
ਅਨੂਪ ਸਾਹਿਬ ਦੇ ਕੋਠੇ ਤੋਂ। ਠੀਕ ਹੈ ਜੀ।
ਹਾਂ, ਜੇਠ ਦੇ ਤੀਸਰਾ ਐਤਵਾਰ, ਜੇਠ ਦਾ ਚੌਥਾ ਐਤਵਾਰ। ਠੀਕ ਹੈ ਜੀ, 1100 ਰੁਪਿਆ ਘੰਟੇ ਵਾਲੀ ਤੇ 1100 ਰੁਪਿਆ ਲਾਸਟ।
ਠੀਕ ਹੈ ਜੀ।
ਠੀਕ ਹੈ, ਦੋਵੇਂ ਐਤਵਾਰ।
ਠੀਕ ਹੈ ਜੀ। ਦੋਵੇਂ ਐਤਵਾਰ। ਠੀਕ ਹੋ ਗਿਆ ਵੀਰ ਜੀ, ਠੀਕ ਹੈ ਜੀ।
ਹਾਂਜੀ,
ਹਾਂਜੀ, ਦੱਸੋ ਜੀ।
ਆ ਇੱਕ ਜੋੜ ਹੋਇਆ ਵਾ ਅਨੂਪ ਉਸਤਾਦ ਦੇ ਕੋਠੋਂ ਤੇ ਸ਼ਿਬੂ ਜੋੜਾ ਫਾਟਕ ਦੇ ਕੋਠੇ ਤੋਂ ਹੋਇਆ ਜੋੜ।
ਹਾਂਜੀ। ਅੱਛਾ ਜੀ।
ਜੇਠ ਦਾ ਤੀਸਰਾ ਐਤਵਾਰ ਤੇ ਜੇਠ ਦਾ ਚੌਥਾ ਐਤਵਾਰ ਮਲਵਈਆਂ ਦੇ ਜੋੜ ਹੋਏ, ਛਤਰੀ ਪਿੰਜਰਾ ਕੋਈ ਨਹੀਂ ਲੱਗੇਗਾ।
ਜੋੜ ਹੋਇਆ।
ਠੀਕ ਹੈ ਜੀ, ਤੇ 10 ਕਬੂਤਰ ਸਰ ਪਰ ਤੇ 10 ਕੱਟੇ, ਜਿੰਨਾ ਮਰਜ਼ੀ ਉੱਡ ਜੇ, ਕੋਈ ਆਬਜੈਕਸ਼ਨ ਨਹੀਂ।
ਠੀਕ ਹੈ ਜੀ। ਕੱਟੇ।
ਤੇ ਰਾਜੂ ਨਾ ਆਇਆ। ਠੀਕ ਹੈ ਸਾਈ, ਸਾਡੇ ਨਾਲ ਨਹੀਂ ਨਾ ਆਇਆ।
ਠੀਕ ਵੀਰ ਜੀ, ਆਪਣਾ ਨਾਮ ਦੱਸ ਦਿਓ ਮਾੜਾ ਜਿਹਾ। ਨਾਮ ਵੀਰ ਜੀ ਆਪਣਾ?
ਲੱਕੀ ਜੋੜਾ ਫੜ।
ਲੱਕੀ ਜੋੜਾ ਫਾਟਕ। ਠੀਕ ਹੈ ਜੀ, ਠੀਕ ਹੋ ਗਿਆ ਜੀ।
ਸਾਜੀ ਇੱਕ
ਗੋਰੇ ਵੀਰ ਜੀ, ਤੁਹਾਡਾ ਜੋੜ ਹੋਇਆ ਹੁਣ ਵੀਰ ਜੀ ਨਾਲ ਕਿਹੜੇ ਐਤਵਾਰ ਦਾ ਆਇਆ ਵਾ?
ਆ 13 ਤਰੀਕ ਵਿਸਾਖ ਦਾ ਹੋਇਆ, 1000 ਰੁਪਇਆ ਕਰਾਓ ਇੱਕ ਘੰਟੇ ਵਾਲੀ।
ਕੋਈ ਨਹੀਂ, ਕੋਈ ਨਹੀਂ, 1000 ਰੁਪਿਆ। ਠੀਕ ਆ, ਠੀਕ ਹੈ
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਉਸਤਾਦਾਂ ਨੂੰ ਪੈਰੀ ਪੈਨਾ। ਅੱਜ ਲਛਮਣ ਦਾ ਤੇ ਗੋਲੀ ਦਾ ਜੋੜ ਹੋਇਆ ਤੀਜੇ ਐਤਵਾਰ ਦਾ। ਠੀਕ ਹੈ, ਕਬੂਤਰ ਜਿਹੜੇ ਮਰਜ਼ੀ ਉਡਾਓ, ਘਰੇ ਬਹਾਣੇ ਤੇ ਘਰੇ ਉਡਾਣੇ, ਟਾਪ ਟੂਪ ਕਿਸੇ ਦੀ ਕੋਈ ਨਹੀਂ ਹੈਗੀ। ਤੇ ਲਛਮਣ ਦਾ ਜੌਂਸਰਾ ਕਬੂਤਰ ਨਹੀਂ ਪੈਣਾ, ਜਿਹੜਾ ਕਾਕੇ ਦਾ ਜਿਹੜਾ ਕਬੂਤਰ ਨਾ ਜੌਂਸਰਾ, ਉਹ ਨਹੀਂ ਪੈਣਾ।
ਲక్ష్ਮਣ ਦਾ ਨਹੀਂ ਭਰਾ, ਕਾਕੇ ਦਾ।
ਕਬੂਤਰ ਇੱਕ ਦਿਨ ਪਹਿਲੇ ਚੈੱਕ ਹੋਣਗੇ, ਕਬੂਤਰ ਆਪਣੇ ਆਪਣੇ ਪੈਣਗੇ।
ਬਾਰਡਰ ਕਿੰਨੇ ਵਜੇ ਦਾ ਜੀ?
ਬਾਰਡਰ ਕਿੰਨੇ ਵਜੇ ਦਾ? 9 ਵਜੇ ਦਾ ਬਾਰਡਰ ਜੀ। ਠੀਕ ਹੈ,
1000 ਰੁਪਿਆ ਘੰਟੇ ਵਾਲੀ।
1000 ਰੁਪਇਆ ਘੰਟੇ ਵਾਲੀ,
1050 ਰੁਪਏ ਘੰਟੇ ਵਾਲੀ, 1100 ਰੁਪਏ ਲਾਸਟ।
ਠੀਕ ਆ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਉਸਤਾਦਾਂ ਨੂੰ ਪੈਰੀ ਪੈਨਾ। ਅੱਜ ਲਛਮਣ ਦਾ ਤੇ ਗੋਲੀ ਦਾ ਜੋੜ ਹੋਇਆ ਤੀਜੇ ਐਤਵਾਰ ਦਾ। ਠੀਕ ਹੈ, ਕਬੂਤਰ ਜਿਹੜੇ ਮਰਜ਼ੀ ਉਡਾਓ, ਘਰੇ ਬਹਾਣੇ ਤੇ ਘਰੇ ਉਡਾਣੇ, ਟਾਪ ਟੂਪ ਕਿਸੇ ਦੀ ਕੋਈ ਨਹੀਂ ਹੈਗੀ। ਤੇ ਲਛਮਣ ਦਾ ਜੌਂਸਰਾ ਕਬੂਤਰ ਨਹੀਂ ਪੈਣਾ, ਜਿਹੜਾ ਕਾਕੇ ਦਾ ਜਿਹੜਾ ਕਬੂਤਰ ਨਾ ਜੌਂਸਰਾ, ਉਹ ਨਹੀਂ ਪੈਣਾ।
ਲక్ష్ਮਣ ਦਾ ਨਹੀਂ ਭਰਾ, ਕਾਕੇ ਦਾ।
ਕਬੂਤਰ ਇੱਕ ਦਿਨ ਪਹਿਲੇ ਚੈੱਕ ਹੋਣਗੇ, ਕਬੂਤਰ ਆਪਣੇ ਆਪਣੇ ਪੈਣਗੇ।
ਬਾਰਡਰ ਕਿੰਨੇ ਵਜੇ ਦਾ ਜੀ?
ਬਾਰਡਰ ਕਿੰਨੇ ਵਜੇ ਦਾ? 9 ਵਜੇ ਦਾ ਬਾਰਡਰ ਜੀ। ਠੀਕ ਹੈ,
1000 ਰੁਪਿਆ ਘੰਟੇ ਵਾਲੀ।
1000 ਰੁਪਇਆ ਘੰਟੇ ਵਾਲੀ,
1050 ਰੁਪਏ ਘੰਟੇ ਵਾਲੀ, 1100 ਰੁਪਏ ਲਾਸਟ।
ਠੀਕ ਆ।
ਜੀ।
ਸਤਿ ਸ਼੍ਰੀ ਅਕਾਲ ਸਾਰੇ ਉਸਤਾਦਾਂ ਨੂੰ। ਉਸਤਾਦ ਜੀ, ਜੋੜ ਹੋਏ ਅੱਜ ਜੇਠ ਦੇ ਪਹਿਲੇ ਐਤਵਾਰ ਤੇ ਦੂਜੇ ਐਤਵਾਰ ਦੇ। ਇਹ ਆਪਣਾ ਨੋਨੀ ਵੀਰ ਪ੍ਰਭ ਉਸਤਾਦ ਦਾ ਸ਼ਾਗਿਰਦ ਤੇ ਇੱਧਰ ਆਪਣਾ ਕੱਲੂ ਉਸਤਾਦ ਮਾਲਾਂ ਵਾਲੇ ਨੂਰ ਵੀਰ ਉਹਨਾਂ ਦਾ ਸ਼ਾਗਿਰਦ। ਜੇਠ ਦੇ ਪਹਿਲੇ ਦੂਜੇ ਦੇ ਜੋੜ ਹੋਏ ਜੇ, 1000 ਰੁਪਇਆ ਘੰਟੇ ਵਾਲੀ, 1000 ਰੁਪਇਆ ਲਾਸਟ। ਜਿਹੜੇ ਮਰਜ਼ੀ ਉਡਾਓ, ਕੋਈ ਚੱਕਰ ਨਹੀਂਗਾ, ਛਤਰੀ ਪਿੰਜਰਾ ਕੋਈ ਨਹੀਂ ਲੱਗੇਗਾ। ਠੀਕ ਹੈ ਵੀਰ ਜੀ। ਤੇ ਬਾਕੀ ਜਿਹੜਾ ਬਾਜੀ ਮਤਲਬ ਕਿ ਆਪਣਾ ਨਹੀਂ ਉਡਾਏਗਾ, ਉਹ ਆਪਣੇ ਹੱਥੋਂ ਦੇਗਾ। ਜਿਹੜਾ ਵੀ ਬਾਈ ਚਾਂਸ ਕੋਈ ਵੀ ਤੁਹਾਡੇ ਵਿੱਚੋਂ ਕੈਂਸਲ ਕਰਦਾ ਆ, ਤਾਂ ਉਹ ਆਪਣੇ ਹੱਥੋਂ ਦੇਗਾ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰੇ ਉਸਤਾਦਾਂ।
ਮਾਰੇ ਉੱਥੇ ਚੱਲ ਗਿਆ ਨਾ ਤਾਂ ਕਰਕੇ।
ਉਸਤਾਦ ਜੀ, ਆਪਣਾ ਇੱਕ ਮੰਨੇ ਸਾਈਂ ਦਾ ਜੋੜ ਹੋਰ ਹੋਇਆ ਪਹਿਲੇ ਐਤਵਾਰ ਤੇ ਦੂਜੇ ਐਤਵਾਰ। ਆਪਣਾ 1500 ਘੰਟੇ ਵਾਲੀ ਤੇ 1600 ਲਾਸਟ ਵਾਲੀ। ਆਪਣਾ ਟਿੰਕੂ ਮਿਸਤਰੀ ਕੋਠੋਂ ਬਾਵੇ ਉਸਤਾਦ ਦੀ ਪਾਰਟੀ, ਠੀਕ ਹੈ ਜੀ। ਇੱਧਰ ਸੋਨੂ ਭਲਵਾਨ ਜੀ ਦਾ ਸ਼ਾਗਿਰਦ ਮੰਨਾ ਸਾਈਂ, ਠੀਕ ਹੈ। ਇਹਨਾਂ ਦੇ ਦੋ ਐਤਵਾਰ ਜੋੜ ਹੋਏ ਜੇ।
10 ਵਜੇ ਦਾ ਬਾਰਡਰ।
10, ਨਾ ਨਾ, ਬਾਰਡਰ ਹੈਗਾ ਜੀ, ਜੋ ਇਹਨਾਂ ਦੀ ਸ਼ੀਲਡਾਂ ਦਾ ਰੂਲ ਹੋਏ।
ਸ਼ੀਲਡਾਂ ਦਾ ਰੂਲ, 6 6।
6 ਨਾਲ 6, ਪਰ ਇਹਨਾਂ ਦੇ 6 ਨਾਲ 6 ਟਾਈਮ ਪੈਣਾ ਜੀ।
ਓਕੇ।
ਪੰਜਾਂ ਨਾਲ 6 ਪੈਣਾ ਨਹੀਂ, 6 ਨਾਲ 6 ਟਾਈਮ।
6 ਨਾਲ 6।
ਕਾਲੀ ਅੱਖ ਤੇ ਨਾਲੇ ਇਹ ਨਹੀਂ ਉੱਡਣੀ।
ਖੱਟੀ ਅੱਖ ਨਹੀਂ ਉੱਡੇਗੀ। ਰੰਗ ਉੱਡਣਗੇ, ਕੋਈ ਛਤਰੀ ਪਿੰਜਰਾ ਨਹੀਂ ਲੱਗੇਗਾ, ਦੇਸੀ ਕਬੂਤਰ ਪੂਰੇ।
ਤੇ ਜੇਠ ਦੇ ਮਹੀਨੇ ਕੀ ਆ ਤੋ?
ਹਾਂ, ਪਹਿਲੇ ਦੂਜੇ ਦਾ।
ਚਲੋ।
ਸਤਿ ਸ਼੍ਰੀ ਅਕਾਲ ਸਾਰੇ ਉਸਤਾਦਾਂ ਨੂੰ। ਉਸਤਾਦ ਜੀ, ਆਪਣਾ ਮੰਨੇ ਸਾਈਂ ਨਾਲ ਜੋੜ ਹੋਇਆ, ਜੋ ਕਿ ਸੋਨੂ ਭਲਵਾਨ ਜੀ ਦਾ ਸ਼ਾਗਿਰਦ ਤੇ ਜੋੜ ਮੇਰੇ ਨਾਲ ਹੀ ਹੋਇਆ। ਉਸਤਾਦ ਕਸਤੂਰੀ ਲਾਲ ਦੀ ਪਾਰਟੀ, ਜਗਮੋਹਨ ਉਸਤਾਦ ਦਾ ਸ਼ਾਗਿਰਦ। ਆਪਣਾ 13 ਤਰੀਕ ਵਿਸਾਖ ਦਾ ਜੋੜ ਹੋਇਆ। ਛਤਰੀ ਪਿੰਜਰਾ ਕੋਈ ਨਹੀਂ ਲੱਗੂਗਾ।
ਜਿਹੜੇ ਮਰਜ਼ੀ
ਜਿਹੜੇ ਮਰਜ਼ੀ ਉਡਾਓ, ਠੀਕ ਹੈ ਜੀ। 3500 ਘੰਟੇ ਵਾਲੀ, 3500 ਲਾਸਟ।
ਬਾਰਡਰ 10 ਵਜੇ ਦਾ ਜੀ।
ਠੀਕ ਹੈ ਜੀ।
ਬੋਲੋ।
ਹਾਂਜੀ ਸਰ ਜੀ, ਹੁਣ ਜੋੜ ਹੈ ਇਹ ਗੋਕਲ ਭਾ ਦਾ ਤੇ ਜੋੜਾ ਫਾਟਕ ਤੋਂ ਸ਼ਿਬੂ ਦਾ। ਤੀਸਰੇ ਦਾ ਤੇ ਚੌਥੇ ਦਾ 2100 ਰੁਪਇਆ ਘੰਟੇ ਵਾਲੀ ਤੇ 2100 ਰੁਪਇਆ ਲਾਸਟ। 10 ਪਰਦਾਰ, 10 ਕੱਟੇ, ਚਾਹੇ ਬੰਨ੍ਹ ਕੇ ਛੱਡੋ, ਜੋ ਵੀ ਹੈ ਇਹਨਾਂ ਦੀ ਗੱਲ ਹੋ ਗਈ। ਆਹ ਜੋੜ ਭਾ ਹੋਣਾਂ ਦਾ ਹੈ।
10 ਵਜੇ ਦਾ ਬਾਰਡਰ।
10 ਵਜੇ ਦਾ ਬਾਰਡਰ ਹੈਗਾ ਜੀ। ਠੀਕ ਹੈ ਜੀ।
ਦੇਸੀ ਉਡਾਓ, ਮਲਵਈ ਉਡਾਓ, ਜਿਹੜੇ
ਦੇਸੀ ਉਡਾਓ, ਜਿਹੜੇ ਮਰਜ਼ੀ ਉਡਾਓ, ਕੋਈ ਸ਼ਰਾ ਨਹੀਂ।
ਠੀਕ।
ਛਤਰੀ ਪਿੰਜਰਾ ਲਾਉਣ ਨਹੀਂ ਹੈ।
ਓਕੇ ਜੀ।
ਇਹ ਜੀ ਆਪਣੇ ਕੈਰੋਂ ਉਸਤਾਦ ਜੀ ਹੋਣੀ ਆ, ਨਾਲ ਆਸ਼ੂ ਉਸਤਾਦ ਜੀ ਹੋਣੀ ਖਲੋਤੇ ਹੋਏ ਆ, ਨਾਲ ਆਪਣੇ ਖਲੀਫਾ ਸਾਹਿਬ ਸੋਨੂ ਵੀਰ ਜੀ ਹੋਣੀ ਖਲੋਤੇ ਹੋਏ ਆ, ਠੀਕ ਹੈ ਜੀ। ਇਹਨਾਂ ਦੇ ਜੋੜ ਹੋਏ ਹੋਏ ਆਪਸ ਦੇ ਵਿੱਚ। ਕਿੰਨੇ ਐਤਵਾਰ ਹੋਏ ਵੀਰ ਜੀ ਜੋੜ? ਚਾਰ ਐਤਵਾਰ? ਹਾਂ, ਚਾਰ ਐਤਵਾਰ ਇਹ ਜੇਠ ਦੇ।
ਵਧਾਉਣੇ ਵੀ ਹੁਣ ਤਾਂ ਵਧਾ ਲੈਣ, ਕੋਈ ਗੱਲ ਨਹੀਂ।
ਠੀਕ ਹੈ ਜੀ, ਤੇ ਛੱਤ ਕਿਹੜੀ ਤੋਂ ਹੋਏ ਆ ਤੁਹਾਡੀ ਛੱਤ ਤੋਂ? ਤੇ ਇਹ ਤੁਹਾਡੀ ਇਹ ਨਾ ਚਾਰ ਛੱਤਾਂ ਤੋਂ ਜੋੜ ਹੋਏ ਆ ਤੇ ਆਹ ਦੱਸ ਦਿੰਦੇ ਆ ਆਪਣੇ ਉਸਤਾਦ ਜੀ ਹੋਣੀ।
ਹਾਂਜੀ।
ਦਾ ਨਾਂ ਲੈ ਦਿਓ, ਕਿਹੜੀਆਂ ਤਿੰਨ ਛੱਤਾਂ ਵਾ?
ਆਪਣਾ ਦਿਲ ਉਸਤਾਦ।
ਦਿਲ ਉਸਤਾਦ।
ਬਲਵਿੰਦਰ ਸਿੰਘ ਮੁਲਾਇਮ।
ਉਸਤਾਦ ਜੀ ਹੋਣੀ। ਸੋਨੂ ਵੀਰ ਖਲੀਫਾ। ਠੀਕ ਹੈ ਜੀ, ਦਾਣਾ ਮੰਡੀ ਤੋਂ ਇਹਨਾਂ ਦੇ ਜੋੜ ਹੋਏ ਆ ਜੀ, ਠੀਕ ਹੈ।